ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਐਡਵੋਕੇਟ ਗਗਨਪ੍ਰੀਤ ਸਿੰਘ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਅੱਜ ਸਾਡੇ ਇਲਾਕੇ ਭਾਈ ਰਣਧੀਰ ਸਿੰਘ ਨਗਰ ਦੀਆਂ ਸਮੂਹ ਜਥੇਬੰਦੀਆਂ ਵੱਲੋਂ, ਇਸਤਰੀ ਸਤਸੰਗ ਸਭਾਵਾਂ ਵੱਲੋਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਬੜੇ ਉਤਸ਼ਾਹ ਅਤੇ ਬੜੇ ਚਾਅ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ ਔਰ ਸੰਗਤ 'ਚ ਇਸ ਚੀਜ਼ ਦਾ ਬਹੁਤ ਉਤਸ਼ਾਹ ਹੈ। ਸਾਰੀਆਂ ਸੰਗਤਾਂ ਜਿਹੜੀਆਂ ਵੀ ਇੱਥੇ ਦਰਸ਼ਨ ਕਰਨ ਆਈਆਂ ਹਨ, ਮੈਂ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਅਰਦਾਸ ਵੀ ਕਰਦਾ ਹਾਂ ਕਿ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦਾ ਹਾਂ ਅਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਅੱਜ ਦਾ ਸਮਾਗਮ ਗੁਰਦੁਆਰਾ ਜੇ ਬਲਾਕ ਤੋਂ ਜੋ ਨਗਰ ਕੀਰਤਨ ਆਰੰਭ ਹੋਇਆ, ਸ਼ਹਿਰ ਦੀਆਂ ਸਿੰਘ ਸਭਾਵਾਂ, ਇਸਤਰੀ ਸਾਹਿਬ ਸਿੰਘ ਸਭਾਵਾਂ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੀਆਂ ਹਨ। ਅੱਜ ਦੇ ਪਾਵਨ ਤੇ ਇਤਿਹਾਸਕ ਦਿਨ ਤੇ ਮੈਂ ਸਮੁੱਚੀਆਂ ਨਗਰ ਸਿੰਘ ਸਭਾਵਾਂ ਅਤੇ ਸਾਰੀਆਂ ਇਸਤਰੀ ਸਿੰਘ ਸਭਾਵਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਦੀ ਯਾਦ ਵਿੱਚ ਇਹ ਨਗਰ ਕੀਰਤਨ ਵਿੱਚ ਸ਼ਮੂਲੀਅਤ ਕੀਤੀ ਹੈ। ਅੱਜ ਦੇ ਪ੍ਰਕਾਸ਼ ਦਿਨ ਤੇ ਮੈਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਗੁਰਵਿੰਦਰਪਾਲ ਸਿੰਘ ਪੱਪੂ ਅਤੇ ਉਹਨਾਂ ਦੇ ਸਮੁੱਚੇ ਪਰਿਵਾਰ ਨੇ ਰਲ ਕੇ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਅੱਜ ਨਗਰ ਕੀਰਤਨ ਜੋ ਆਰੰਭ ਕੀਤਾ, ਉਹਦਾ ਲਈ ਕੋਟਾਨ ਕੋਟ ਧੰਨਵਾਦ ਪ੍ਰਬੰਧਕ ਕਮੇਟੀ ਦਾ, ਸਮੁੱਚੀਆਂ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪਹਿਲਾਂ ਸਾਰੇ ਚੈਨਲਾਂ ਨੂੰ ਸਤਿ ਸ੍ਰੀ ਅਕਾਲ। ਮੈਂ ਜਗਦੀਪ ਸਿੰਘ ਘੁੰਮਣ ਤੇ ਵਾਰਡ ਨੰਬਰ 54 ਤੋਂ। ਤੇ ਅੱਜ ਦੋ ਦਿਹਾੜੇ ਪਵਿੱਤਰ ਦਿਹਾੜੇ ਆ, ਇੱਕ ਗਣਤੰਤਰ ਦਿਵਸ ਦਾ ਤੇ ਇੱਕ ਸਭ ਤੋਂ ਵੱਡਾ ਜਿਹੜਾ ਦਿਹਾੜਾ ਵਾ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦਾ। ਤੇ ਉਹ ਸ਼ਹੀਦਾਂ ਦੇ ਸਰਤਾਜ ਜਿਹੜੇ ਆ, ਉਹਨਾਂ ਦੀ ਯਾਦ ਦੇ ਵਿੱਚ ਹਰੇਕ ਸਾਲ ਇੱਥੋਂ ਨਗਰ ਕੀਰਤਨ ਆਰੰਭ ਕਰਾਏ ਜਾਂਦੇ ਆ, ਜਿਹਦੇ ਵਿੱਚ ਸੱਦਾ ਪੱਤਰ ਸਾਨੂੰ ਹਰੇਕ ਵਾਰੀ ਦਿੱਤਾ ਜਾਂਦਾ। ਤੇ ਇੱਕ ਗੁਰਿੰਦਰਪਾਲ ਪੱਪੂ ਜੀ ਆ ਜਿਹੜੇ, ਉਹਨਾਂ ਨੇ ਇਸ ਨਗਰ ਕੀਰਤਨ ਦੀ, ਇਸ ਗੁਰਦੁਆਰਾ ਸਾਹਿਬ ਦੀ ਬੜੀ ਜਾਣੀ ਕਿ ਜ਼ਿੰਦਗੀ ਭਰ ਸੇਵਾ ਕੀਤੀ ਆ। ਤੇ ਉਹਨਾਂ ਦੀ ਬਦੌਲਤ ਹੀ ਕਹਿ ਲਓ ਵੀ ਇਹ ਨਗਰ ਕੀਰਤਨ ਆ ਜਿਹੜੇ ਉਦੋਂ ਤੋਂ ਲੈ ਕੇ ਚੱਲਿਆ ਆ ਰਿਹਾ। ਉਹਦੇ ਵਿੱਚ ਹੋਰ ਬੜੀਆਂ ਟੀਮਾਂ ਨੇ, ਸਾਡੇ ਲੀਲ ਸਾਹਿਬ ਨੇ, ਸਾਡੇ ਮਠਾੜੂ ਸਾਹਿਬ ਨੇ, ਸਾਡੇ ਗੋਇਲ ਸਾਹਿਬ ਨੇ। ਤੇ ਇਹ ਜਿਹੜਾ ਇੱਕ ਦੁਨੀਆ ਨੂੰ ਦੱਸਿਆ ਜਾਂਦਾ ਕਿ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਤੇ ਜਿਹੜੇ ਸ਼ਹੀਦ ਆਪਣੇ ਕਹਿੰਦੇ ਵੀ ਸਭ ਤੋਂ ਉੱਤਮ ਸ਼ਹੀਦ ਜਿਹੜੇ ਬਾਬਾ ਦੀਪ ਸਿੰਘ ਆ। ਜੇ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾਂ ਉਹਨਾਂ ਦਾ ਨਾਂ ਲੈ ਕੇ ਕਿਤੋਂ ਆਪਾਂ ਕੋਈ ਮੰਨਤ ਵੀ ਮੰਗ ਲਈਏ ਨਾ, ਉਹ ਵੀ 100% ਪੂਰੀ ਹੁੰਦੀ ਆ।
Sanjeev Sheru Sachdeva, BJP Punjab spokesperson, media panelist. ਅੱਜ ਸਾਰੇ ਦੇਸ਼ ਵਾਸੀਆਂ ਵਾਸਤੇ ਬੜੀ ਹੀ ਖੁਸ਼ੀ ਵਾਲੀ ਗੱਲ, ਜਿੱਥੇ ਕਿ ਅੱਜ 26 ਜਨਵਰੀ ਗਣਤੰਤਰ ਦਿਵਸ ਜਿਹੜਾ ਕਿ ਸਾਰਾ ਭਾਰਤ ਵਰਸ਼ ਸਾਰਾ ਮਨਾ ਰਿਹਾ, ਉਸੇ ਨੂੰ ਹੀ ਸਮਰਪਿਤ ਜਿੱਥੇ ਕਿ ਦੇਸ਼ ਦੀ ਸਾਡੀ ਜਿਹੜੀ ਪੰਜਾਬ ਦੀ ਕੌਮ ਦੇ ਉਹਦੇ ਜਿਹੜੇ ਸਾਡੇ ਮਹਾਨ ਜਿਹੜੇ ਕਹਿ ਸਕਦੇ ਆ ਸਾਡੇ ਦਿਸ਼ਾ ਨਿਰਦੇਸ਼ਕ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਜਨਮ ਦਿਹਾੜੇ ਦੇ ਦਿਵਸ ਦੇ ਉੱਪਰ ਜਿਹੜਾ 26 ਜਨਵਰੀ ਦਾ ਦਿਹਾੜਾ ਹੈ, ਉਹ ਬੜੇ ਹੀ ਸ਼ਰਧਾ ਉਲਾਸ ਦੇ ਨਾਲ ਪੰਜਾਬੀਆਂ ਵੱਲੋਂ ਮਨਾਇਆ ਜਾਂਦਾ ਹੈ। ਔਰ ਅੱਜ ਦਾ ਜਿਹੜਾ ਇਹ ਦਿਹਾੜਾ ਹੈ, ਸਾਡੀ 26 ਜਨਵਰੀ ਨੂੰ ਅੱਜ ਇੱਕ ਜਿਹੜਾ ਮਹਾਨ ਨਗਰ ਕੀਰਤਨ ਹੈ, ਉਹ ਭਾਈ ਰਣਧੀਰ ਸਿੰਘ ਨਗਰ ਜੇ ਬਲਾਕ ਦੇ ਗੁਰਦੁਆਰਾ ਸਾਹਿਬ ਗੁਰਦੁਆਰਾ ਦਸ਼ਮੇਸ਼ ਸਿੰਘ ਸਭਾ ਦੇ ਵਿੱਚ ਬੜੇ ਹੀ ਸ਼ਰਧਾ ਭਾਵ ਦੇ ਨਾਲ ਕੱਢਿਆ ਜਾ ਰਿਹਾ ਹੈ। ਜਿਹੜਾ ਇਹ ਨਗਰ ਕੀਰਤਨ ਹੈ, BRS Nagar, J block housing board, I block Sunet ਪਿੰਡ ਤੋਂ ਹੁੰਦਾ ਹੋਇਆ, ਇਹ ਰਾਜਗੁਰੂ ਨਗਰ ਤੋਂ ਹੁੰਦਾ ਹੋਇਆ, ਜੇ ਬਲਾਕ ਦੀਆਂ ਸਾਰੀਆਂ ਗਲੀਆਂ ਤੋਂ ਹੁੰਦਾ ਹੋਇਆ, ਸ਼ਾਮ ਨੂੰ ਇਹਦੀ ਗੁਰਦੁਆਰਾ ਦਸ਼ਮੇਸ਼ ਸਿੰਘ ਜੀ ਇੱਥੇ ਸਮਾਪਤੀ ਹੈ। ਇਸ ਦਾ ਸਾਰਾ ਜਿਹੜਾ ਹੈ ਬਾਬਾ ਦੀਪ ਸਿੰਘ ਜਿਹੜੀ ਸੇਵਾ ਸੁਸਾਇਟੀ ਹੈ ਉਹ ਕਰ ਰਹੇ ਨੇ। ਜਿਹੜੇ ਮੇਰੇ ਵੱਡੇ ਵੀਰ ਜੀ ਨੇ ਗਗਨ ਜੀ, ਜੋ ਕਿ ਸਾਡੇ ਜਥੇਦਾਰ, ਜੋ ਕਿ ਸਵਰਗਾਂ 'ਚ ਮੇਰੇ ਵੱਡੇ ਵੀਰ ਵਾਸ ਕਰਦੇ ਨੇ, ਜਥੇਦਾਰ ਪੱਪੂ ਜੀ, ਉਹਨਾਂ ਦੀ ਯਾਦਗਾਰ ਨੂੰ ਹੀ ਸਮਰਪਿਤ ਜਿਹੜਾ ਉਹਨਾਂ ਦੇ ਬੇਟੇ ਨੇ ਗਗਨ ਜੀ ਨੇ ਜਿਹੜਾ ਦਾ ਨਗਰ ਕੀਰਤਨ ਹੈ ਉਹ ਸਾਰਿਆਂ ਨੂੰ ਇੱਕ ਸਮਰਪਿਤ ਵੀ ਕੀਤਾ ਹੈ। ਔਰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਅਰਦਾਸ ਬੇਨਤੀ ਵੀ ਹੈ ਕਿ ਇਸੇ ਤਰ੍ਹਾਂ ਗੁਰੂ ਮਹਾਰਾਜ ਬਾਬਾ ਦੀਪ ਸਿੰਘ ਜੀ ਸਾਰੀਆਂ ਸੰਗਤਾਂ ਦੇ ਉੱਪਰ ਆਪਣਾ ਆਸ਼ੀਰਵਾਦ ਬਣਾਉਣ ਔਰ ਸਾਰਿਆਂ ਦੇ ਘਰ ਸੁੱਖ ਸਮਰਿੱਧੀ ਆਵੇ। ਔਰ ਇਸੇ ਤਰ੍ਹਾਂ ਹੀ ਸਾਰੇ ਜਣਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।